ਬਾਈ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ, ਕੀ ਘਟਨਾ ਹੋਈ?
ਬਾਈ ਜੀ, ਮੇਰਾ ਨਾਮ ਵਰਿੰਦਰ ਕੁਮਾਰ ਹੈ, ਮੈਂ ਕੱਚਾ ਭਾਗਸਰ ਰੋਡ ਤੇ ਰਹਿਣਾ। ਸ਼ਾਮ ਨੂੰ 7:45 ਵਜੇ ਬੰਦੇ ਜੀ, 16-17 ਬੰਦੇ ਮੋਟਰਸਾਈਕਲਾਂ ਤੇ ਤਿੰਨ ਤਿੰਨ ਚਾਰ ਚਾਰ ਬੰਦੇ ਆ ਗਏ ਜੀ, ਕਿਰਪਾਨਾਂ ਤੇ ਕਾਪੇ ਕੂਪੇ ਉਹਨਾਂ ਕੋਲੇ ਸੀਗੇ ਤੇ ਉਹਨਾਂ ਨੇ ਆ ਕੇ ਜੀ ਮੇਰੇ ਘਰੇ ਹਮਲਾ ਕਰਤਾ। ਮੇਰੀ ਜਵਾਨ ਕੁੜੀਆਂ ਸੀਗੀਆਂ ਇੱਕ ਤਾਂ, ਤੇ ਉਹਨਾਂ ਨੇ ਇੱਟਾਂ ਰੋੜੇ ਮਾਰੇ, ਗਾਲਾਂ ਗਲੋਚ ਕੱਢੀਆਂ ਜੀ, ਗੰਦੀਆਂ ਗੰਦੀਆਂ ਗਾਲਾਂ ਕੱਢੀਆਂ ਕਿ ਕੱਢੋ ਬਾਈ ਵੀਰੋ ਨੂੰ, ਕਦੋਂ ਵੱਢਾਂਗੇ ਕੱਟਾਂਗੇ। ਉਹ ਮੈਨੂੰ ਮਾਰਨ ਨੂੰ ਆਏ ਸੀਗੇ ਜੀ।
ਕੌਣ ਲੋਕ ਸੀ, ਤੁਸੀਂ ਜਾਣਦੇ ਹੋ ਉਹਨਾਂ ਨੂੰ?
ਉਹਨਾਂ ਨੂੰ ਜੀ ਤੋਂ ਕੋਈ 3-4 ਕੁ ਦਿਨ ਪਹਿਲੇ ਜੀ ਮੇਰੀ ਤੂੰ ਤੂੰ ਮੈਂ ਮੈਂ ਹੋਈ ਸੀਗੀ ਕੰਡੇ ਤੇ ਮੰਡੀ 'ਚ, ਤੇ ਉਹ ਬੰਦੇ ਨੇ ਕੱਲ ਰਾਜੀਨਾਮਾ ਕਰਾਤਾ ਸੀਗਾ ਪੰਚਾਇਤ ਨੇ। ਉਦੋਂ ਮਗਰੋਂ ਉਹਨਾਂ ਨੇ ਸ਼ਾਮ ਨੂੰ ਬੰਦੇ ਘੱਲਤੇ ਜੀ ਮੈਨੂੰ ਕੁੱਟਮਾਰ ਕਰਨ ਨੂੰ।
ਕੌਣ ਨੇ ਬੰਦੇ?
ਤੇ ਬੰਦੇ ਜੀ ਬਦਮਾਸ਼ ਸੀਗੇ, ਇੱਕ ਤਾਂ ਰਾਜਨ ਕੁਮਾਰ ਹੈ, ਉਹਦਾ ਵਿਜੇ ਕੁਮਾਰ ਦਾ ਮੁੰਡਾ ਸੀਗਾ ਤੇ ਇੱਕ ਸੀਗਾ ਉਹਦਾ ਮੁੰਡਾ ਅਨਵਰ ਦਾ, ਤੇ ਉਹ ਨਾਲ ਸੀਗੇ ਜੀ, ਮੂੰਹ ਬੰਨੇ ਸੀਗੇ। ਉਹਨਾਂ ਨੂੰ ਮੈਂ ਸਿਆਣਦਾ ਚੰਗੀ ਤਰ੍ਹਾਂ ਜੀ, ਮੇਰੇ ਘਰੇ ਕੈਮਰੇ ਲੱਗੇ, ਸਾਰਾ ਕੁਝ ਹੈਗਾ, ਤੇ ਉਹ ਕੈਮਰੇ 'ਚ ਵੀ ਆਏ ਜੀ, ਮੇਰੇ ਕੁੱਟਮਾਰ ਕਰਨ, ਮੈਨੂੰ ਮਾਰਨ ਨੂੰ ਆਏ ਸੀਗੇ ਉਹ।
ਕਿੰਨਾ ਕੁ ਜਾਨੀ ਮਾਲੀ ਨੁਕਸਾਨ ਹੋਇਆ ਤੁਹਾਡਾ?
ਜਾਨੀ ਮਾਲੀ ਜੀ, ਇੱਕ ਤਾਂ ਮੋਟਰਸਾਈਕਲ ਭੰਨਤਾ ਉਹਨਾਂ ਨੇ, ਕੱਲ੍ਹ ਹੀ ਕਢਾਇਆ ਸੀਗਾ, ਤੇ ਮੇਰੇ ਘਰ ਦੇ ਦਰਵਾਜ਼ੇ ਤੋੜੇ ਆ ਤੇ ਇੱਟਾਂ ਮਾਰ ਕੇ ਸ਼ੀਸ਼ੇ ਤੋੜੇ ਆ, ਜੰਗਲੇ ਦੇ ਸਾਰੇ ਸ਼ੀਸ਼ੇ ਸੂਸ਼ੇ ਭੰਨ ਕੇ ਤੇ ਗਏ ਆ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਜੀ, ਵੱਧ ਤੋਂ ਸਖਤ ਤੋਂ ਸਖਤ ਇਹਨਾਂ ਤੋਂ ਕਾਰਵਾਈ ਹੋਣੀ ਚਾਹੀਦੀ ਆ।
ਪੁਲਿਸ ਕੋਲ ਕੰਪਲੇਂਟ ਕੀਤੀ?
ਤੇ ਪੁਲਿਸ ਕੋਲੇ ਜੀ ਕੰਪਲੇਂਟ ਕੀਤੀ ਆ ਤੇ ਪੁਲਿਸ ਨੂੰ ਦਰਖਾਸਤ ਦਿੱਤੀ ਆ।
ਭਰੋਸਾ ਕੀ ਦਵਾਇਆ ਪੁਲਿਸ ਨੇ?
ਭਰੋਸਾ ਜੀ ਅਜੇ ਇੰਚਾਰਜ ਸਾਹਿਬ ਆਏ ਨਹੀਂ, ਆ ਜਾਣਗੇ ਤਾਂ ਵੇਖੋ ਜੀ। ਮੈਂ ਤਾਂ ਚਾਹੁੰਦਾ ਜੀ ਪਰਚਾ ਕੱਟਿਆ ਜਾਵੇ ਇਹਨਾਂ ਤੇ, ਵੱਧ ਤੋਂ ਵੱਧ ਚੰਗੀ ਕਾਰਵਾਈ ਹੋਣੀ ਚਾਹੀਦੀ।
ਕੀ ਨਾਂ ਜੀ?
ਮਟਰੀ ਰਾਮ ਜੀ ਮੇਰਾ ਨਾਮ।
ਕੀ ਘਟਨਾ ਹੋਈ ਹੈ ਰਾਤ ਨੂੰ?
ਰਾਤ ਜੀ ਮੈਂ ਲੜਾਈ ਹੋਈ ਸੀ ਮਾੜੀ ਜਿਹੀ, ਐਵੇਂ ਬੋਲ ਚਾਲ ਹੋਈ ਸੀ ਕੰਡੇ ਕੰਡੇ ਗੁੰਡੇ ਬਾਰੇ, ਤੇ ਉਹ ਬੰਦਿਆਂ ਕੋਲੋਂ ਜਿਹੜਾ ਮੈਂ ਮਾਫੀ ਵੀ ਮੰਗਵਾਤੀ। ਬੰਦੇ ਬੁਲਾਏ ਸੀ ਉਹਨਾਂ ਨੂੰ, ਮੈਂ ਉਹਨਾਂ ਨੂੰ ਕਹਿ
ਕਿਹੜੇ ਕੰਡਿਆਂ ਬਾਰੇ ਗੱਲਬਾਤ ਹੋਈ ਸੀ ਕੀ?
ਵੀ ਸਾਡੇ ਨਾਲ ਗਾਹਕਾਂ ਨੂੰ ਉਂਗਲਾਂ ਲਾਉਂਦੇ ਸੀਗੇ।
ਕੰਡੇ ਕਾਹਦੇ
ਇਹ ਮੰਡੀ ਦੇ ਝੋਨਾ ਝੋਨਾ ਚਾਰਾਂ ਚੁਰਾਂ ਖਰੀਦਦੇ ਆ ਸੀ।
ਹਾਂ।
ਤੇ ਉਹ ਜਿਹੜੇ ਚਾਰਾਂ ਚੁਰਾਂ ਖਰੀਦਦੇ ਆ, ਲੜਾਈ ਦੰਗਾ ਐਵੇਂ ਉਂਗਲਾਂ ਲਾਤੀਆਂ ਲਾ ਦਿੰਦੇ ਸੀ। ਮੈਂ ਇਹਨਾਂ ਦਾ ਭਾ ਕੇ ਨਾ ਰਾਜੀਨਾਮਾ ਕਰਾਤਾ ਕੱਲ। ਬੰਦੇ ਬੰਦੇ ਆਏ ਸੀ, ਜੱਫੀਆਂ ਵੀ ਪਵਾਤੀਆਂ ਇਹਨਾਂ ਦੀਆਂ। ਰਾਤ ਨੂੰ ਅਸੀਂ ਦੁਕਾਨ ਬੰਦ ਕਰਕੇ 7:45 ਵਜੇ ਗਏ ਆ ਤੇ 8 ਵਜੇ ਦਾ ਟਾਈਮ ਹੋ, 15 ਮਿੰਟਾਂ ਬਾਅਦ ਬੰਦੇ ਆ ਕੇ ਸ਼ੀਸ਼ੇ ਸ਼ੂਸ਼ੇ, ਮੋਟਰਸਾਈਕਲ ਸਾਰੀਆਂ ਤੋੜ ਕੇ ਘਰੇ ਆ ਗਏ।
ਕਿੰਨਾ ਦੇ ਕਰਿਆ?
ਉਹ ਬਾਈ ਵੀਰੂ ਕੇ ਘਰੇ।
ਕੌਣ ਨੇ ਬੰਦੇ?
ਨੁਕਸਾਨ ਕਿੰਨਾ ਕੁ ਹੋਇਆ?
ਹਾਂਜੀ?
ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਤਾਂ ਵਾਹਵਾ ਕਰਕੇ, ਮੋਟਰਸਾਈਕਲ ਨਵਾਂ ਲਿਆਂਦਾ ਸੀ ਗਰੀਬ ਨੇ ਦਿਹਾੜੀਆਂ ਕਰ ਕਰਕੇ ਕਿਸ਼ਤਾਂ ਤੇ, ਉਹ ਵੀ ਤੋੜ ਗਏ ਉਹਦਾ ਵਿਚਾਰੇ ਦਾ।
ਬੰਦੇ ਕੌਣ ਨੇ ਉਹ ਜਿਨ੍ਹਾਂ ਦਾ ਰਾਜੀਨਾਮਾ ਤੁਸੀਂ ਕਰਾਇਆ ਸੀ? ਕੌਣ ਬੰਦੇ ਨੇ?
ਉਹ ਵਿਜੇ ਕੁਮਾਰ ਤੇ ਅਨਵਰ ਦਾ।
ਕਿੱਥੋਂ ਦੇ ਰਹਿਣ ਵਾਲੇ ਆ ਉਹ?
ਇੱਥੋਂ ਆਪਣੇ ਮੁਕਤਸਰ ਹੀ ਰਹਿੰਦੇ ਨੇ। ਇੱਕ ਕੋਟਰੀ ਰੋਡ ਤੇ ਰਹਿੰਦਾ, ਇੱਕ ਜਣਾ ਬਾਗਲੇ ਗਲੀ 'ਚ ਰਹਿੰਦਾ ਜੀ।
ਓਕੇ।
ਰਾਜੀਨਾਮਾ ਮੈਂ ਕਰਾਤਾ ਸੀ, ਬਾਅਦ ਚ ਅੱਧੇ ਘੰਟੇ ਬਾਅਦ ਬੰਦੇ ਪੈ ਗਏ ਸਾਨੂੰ ਉਹਨਾਂ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਨ ਚਾਹੁੰਦੇ ਵੀ ਸਾਡਾ ਰਾਜੀਨਾਮਾ ਵਧੀਆ ਹੋਵੇ, ਬੰਦਾ ਸਾਨੂੰ ਮਿਲੇ ਬੰਦੇ ਦਾ ਸਹੀ ਕੰਮ।
ਇਨਸਾਫ ਚਾਹੁੰਦੇ ਹੋ?
ਹਾਂਜੀ।
ਕੀ ਨਾਮ ਹੈ ਤੇ ਕੀ ਘਟਨਾ ਹੋਈ?
ਮੇਰਾ ਨਾਂ ਰੰਜਨਾ ਹੈਗਾ ਤੇ ਆ ਮੇਰਾ ਭਰਾ ਹੈਗਾ। ਰਾਤ ਨੂੰ 8 ਕੁ ਵਜੇ ਸਾਡੇ ਘਰੇ ਬਦਮਾਸ਼ ਆ ਗਏ ਸੀ, 20-25 ਬਦਮਾਸ਼ ਸੀਗੇ ਤੇ ਉਹਨਾਂ ਕੋਲ ਕਿਰਪਾਨਾਂ ਸੀਗੀਆਂ। ਉਹਨਾਂ ਨੇ ਸਾਡਾ ਬਾਹਰ ਖੜਕਾਇਆ ਸੀ ਆ ਕੇ, ਕਿਰਪਾਨ ਮਾਰੀ ਗੇਟ 'ਚ ਤੇ ਮੁੜ ਕੇ ਉਹਨਾਂ ਨੇ ਅਸੀਂ ਬਾਹਰ ਨਹੀਂ ਨਿਕਲੇ, ਅਸੀਂ ਕੁੰਡੀ ਲਾ ਲਈ ਸੀ। ਉਹ ਵਾਹਵਾ ਜਣੇ ਸੀਗੇ, ਅਸੀਂ ਡਰ ਗਏ ਤੇ ਅਸੀਂ ਗੇਟ ਲਾ ਲਿਆ ਸੀ। ਤੇ ਫਿਰ ਮੁੜ ਕੇ ਉਹ ਕਹਿੰਦੇ ਵੀ ਥੱਲੇ ਆਓ, ਗਾਲਾਂ ਕੱਢਣ ਲੱਗ ਗਏ, ਧਮਕੀਆਂ ਦੇਣ ਲੱਗ ਗਏ, ਅੱਜ ਤੁਹਾਨੂੰ ਮਾਰ ਕੇ ਜਾਣਾ, ਉਹ ਕਰਨਾ। ਤੇ ਫਿਰ ਮੁੜ ਕੇ ਨਾ ਉਹਨਾਂ ਨੇ, ਅਸੀਂ ਤਾਂ ਨੀਚੇ ਆਏ ਨਹੀਂ ਨਾ ਬਾਹਰ ਖੋਲਿਆ ਸੀ। ਤੇ ਫਿਰ ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ, ਛੱਤ ਤੇ ਮਾਰੀਆਂ, ਬਾਰੀ ਤੋੜਤੀ ਤੇ ਬਾਈਕ ਖੜਾ ਸੀ ਨਵਾਂ ਹੀ ਕਢਵਾ ਕੇ ਲੈ ਕੇ ਆਏ ਸੀਗੇ, ਉਹਨੂੰ ਵੀ ਭੰਨਤਾ ਤੇ ਗਾਲਾਂ ਕੱਢੀ ਗਏ, ਬਹੁਤ ਬੋਲੇ ਉਹ।
ਪੁਲਿਸ ਗਈ ਸੀ ਰਾਤ ਮੌਕੇ ਤੇ ਬੁਲਾਈ ਸੀ ਪੁਲਿਸ?
ਹਾਂ, ਪੁਲਿਸ ਬੁਲਾ ਲਈ ਸੀ, ਪੁਲਿਸ ਆ ਗਈ ਸੀ, ਪਹੁੰਚ ਗਏ ਸੀ।
ਪੁਲਿਸ ਆਉਣ ਤੋਂ ਪਹਿਲਾਂ ਉਹ ਭੱਜ ਗਏ ਸੀ?
ਭੱਜ ਗਏ ਸੀ, ਉਹ ਸੀਗੇ ਨਹੀਂ ਉੱਥੇ ਵੀ, ਭੱਜ ਗਏ ਸੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਬੰਦਾ ਘਰ 'ਚ ਸੇਫ ਨਾ ਹੋਵੇ, ਫਿਰ ਕਿੱਥੇ ਹੋਊਗਾ ਸੇਫ?